ਕਹੂੰ ਵਿਦਿਆ ਕੋ ਵਿਖਾਦ।
ਕੋ ਬ੍ਰਹਮ ਬਾਦ, ਦੇਖੋ ਕਿਤੇ ਬ੍ਰਹਮ ਜਿਹੜਾ ਹੈ ਬਾਦ ਵਿਵਾਦ ਦਾ ਵਿਸ਼ਾ, ਅੱਜ ਬ੍ਰਹਮ ਬਾਦ ਵਿਵਾਦ ਦਾ ਵਿਸ਼ਾ, ਬ੍ਰਹਮ ਬਾਦ ਦਾ ਵਿਸ਼ਾ ਬਣਿਆ ਖੜਾ, ਬ੍ਰਹਮ ਗਿਆਨ ਬਾਦ ਵਿਵਾਦ ਦਾ ਵਿਸ਼ਾ।
ਕਹੂੰ ਵਿਦਿਆ ਕੋ ਵਿਖਾਦ।
ਉਹ ਬ੍ਰਹਮ ਬਾਦ ਹੈ ਜਿਹੜੇ ਧਰਮ ਨੇ ਬਾਦ ਵਿਵਾਦ ਦਾ ਵਿਸ਼ਾ ਹੀ ਹੈ ਇਹ। ਆ ਧਰਮ ਜਿਹੜੇ ਨੇ ਬੜੇ, ਇਹਦੇ ਚ ਕੀ ਹੈ? ਬ੍ਰਹਮ ਦਾ ਹੀ ਬਾਦ ਹੈ, ਹੋਰ ਕਾਹਦਾ ਬਾਦ ਹੈ? ਬ੍ਰਹਮ ਗਿਆਨ ਦੇ ਬ੍ਰਹਮ ਬਾਦ ਵਿਵਾਦ ਦਾ ਵਿਸ਼ਾ। ਉਸ ਬ੍ਰਹਮ ਨੇ ਉਹ ਧਰਮ ਬਣਾ ਲਿਆ, ਉਹ ਦੂਏ ਬ੍ਰਹਮ ਨੇ ਉਹ ਬਣਾ ਲਿਆ। ਬ੍ਰਹਮ ਬਾਦ ਹੈ, ਪੂਰਨ ਬ੍ਰਹਮ ਨਹੀਂ ਆਇਆ।
ਕੱਲਾ ਬ੍ਰਹਮ।
ਹਾਂ, ਇਹ ਜਿਹੜੀਆਂ ਮਨਮੱਤਾਂ ਨੇ ਮਨ ਨਹੀਂ ਘੜੀਆਂ, ਬ੍ਰਹਮ ਦੀਆਂ ਘੜੀਆਂ ਹੋਈਆਂ ਨੇ ਇਹ ਮੱਤਾਂ। ਬ੍ਰਹਮ ਨੂੰ ਮਨ ਕਿਹਾ ਹੋਇਆ। ਜੇ ਹੰਕਾਰੀ ਹੈ, ਜਿੰਨਾ ਚਿਰ ਹੰਕਾਰ ਹੀ ਹੈ, ਬ੍ਰਹਮ ਪੂਰਨ ਬ੍ਰਹਮ ਨਹੀਂ ਹੈ, ਇਹ ਖੁਦ ਹੀ ਮਨ ਹੈ, ਇਸੇ ਨੂੰ ਮਨ ਕਿਹਾ ਹੋਇਆ। ਇਹਦੇ ਜੀਤੇ ਤੇ ਜਗ ਜੀਤ ਹੋਣਾ। ਬੁੱਧੀ ਨੇ ਅਕਲ ਨੇ ਇਹਨੂੰ ਜਿੱਤਣਾ। ਬੁੱਧੀ ਨਹੀਂ ਜਿੱਤ ਸਕਦੀ ਉਹਦੀ, ਉਹਨੂੰ ਬੁੱਧੀ ਜਿੱਤ ਸਕਦੀ ਹੈ। ਕਿਵੇਂ? ਕਿਉਂਕਿ ਬੁੱਧੀ ਨੂੰ ਉਹਨੇ ਕਿਹਾ ਵੀ ਤੇਰੇ ਤੇਰੀ ਡਿਊਟੀ ਹੈ, ਆਪਾਂ ਨੇ ਇਹ ਭਰਮ ਜਾਲ ਚੋਂ ਬਾਹਰ, ਖੂਹ ਚੋਂ ਬਾਹਰ ਨਿਕਲਣਾ, ਭਵ ਸਾਗਰ ਚੋਂ। ਬੁੱਧੀ ਦੀ ਡਿਊਟੀ ਹੈ ਕਿਤੋਂ ਖੋਜੇ, ਕੁਝ ਪੜ੍ਹੇ, ਕੁਝ ਸੁਣੇ, ਸਮਝੇ ਤੇ ਥੱਲੇ ਬ੍ਰਹਮ ਨੂੰ ਲਿਆ ਕੇ ਦਵੇ ਤੇ ਬ੍ਰਹਮ ਉਹਨੂੰ ਸਟੋਰ ਕਰੇ ਆਪਣੇ ਵਿੱਚ। ਬੁੱਧੀ ਤੋਂ ਬਿਨਾਂ ਤਾਂ ਅੰਦਰ ਜਾ ਹੀ ਨਹੀਂ ਸਕਦਾ ਕੁਛ। ਬੁੱਧੀ ਸਰੀਰ ਤੇ ਬਿਨਾਂ ਨਹੀਂ ਕੰਮ ਕਰਦੀ। ਕੱਲ ਇਹ ਆਇਆ ਸੀ, ਕੌਣ ਸੀ ਕੱਲ? ਤੇਰੇ ਸ਼ਾਇਦ ਬਾਅਦ ਚ ਆਇਆ ਸੀ ਕੋਈ ਬੰਦਾ, ਸ਼ਾਇਦ ਆਪਾਂ ਕੱਲ ਗੱਲ ਕਰਦੇ ਸੀ ਕਿ ਸਰੀਰ ਤੇ ਬਿਨਾਂ ਨਹੀਂ ਚੱਲਣਾ ਕੰਮ।
ਆਹੋ,
ਕੱਲ ਗੱਲ ਇੱਥੇ ਚੱਲੀ ਸੀ ਸ਼ਾਇਦ ਕਿ ਸਰੀਰ ਤੇ, ਕਿਉਂਕਿ ਬੁੱਧੀ ਜਿਹੜੀ ਹੈ ਕੰਮ ਹੀ ਨਹੀਂ ਕਰਦੀ ਓਨਾ ਚਿਰ ਜਿੰਨਾ ਚਿਰ ਸਰੀਰ ਨਹੀਂ ਮਿਲਦਾ ਤੁਹਾਨੂੰ। ਬ੍ਰੇਨ ਤੇ ਬਿਨਾਂ ਬੁੱਧੀ ਨਾਲ ਕੰਮ ਨਹੀਂ ਕਰਨਾ। ਉਹ ਮਧਾਣੀ ਹੈ ਬ੍ਰੇਨ, ਉਹ ਇਹ ਤੇ ਬਿਨਾਂ ਨਹੀਂ ਬੁੱਧੀ ਕੰਮ ਕਰਦੀ। ਸੁਰਤ ਜਿਹੜੀ ਬਾਹਰ ਨਿਕਲਦੀ ਹੈ, ਅਸਲ ਬੁੱਧੀ ਇੰਡੀਪੈਂਡੈਂਟ ਹੁੰਦੀ ਹੈ, ਉੱਥੇ ਕੰਮ ਕਰਨ ਲੱਗਦੀ ਹੈ।
ਉਹ ਆਪਾਂ ਕਹਿੰਦੇ ਉੱਥੇ ਕੱਲਾ ਹੀ ਨਰ ਹੁੰਦਾ, ਨਾਰ ਹੁੰਦੀ ਨਹੀਂ
ਹਾਂ, ਸੰਸਾਰ ਚ ਦੋ ਨੇ, ਇਹ ਬੁੱਧੀ ਨੇ ਜਨਮ ਦੇਣਾ, ਜਨਮ ਪਦਾਰਥ।
ਵੀ ਉੱਥੇ ਕੱਲਾ ਹੀ ਨਰ ਹੁੰਦਾ।
ਬੁੱਧੀ ਦਾ ਮਾਂ ਹੈ ਹੀ, ਮੱਤ ਕਹਿ ਲੋ, ਬੁੱਧ ਕਹਿ ਲੋ, ਇਹੀ ਤਾਂ ਮਾਂ ਬਣਨੀ ਹੈ। ਮਾਂ ਬਣਨੀ ਹੈ ਜਦ ਜਦ ਇਹਨੂੰ ਜਦ ਇਹਨੇ ਬੁੱਧ ਨੇ ਪੂਰਨ ਹੋ ਜਾਣਾ। ਜੇ ਅਧੂਰੀ ਨੇ ਕੋਈ ਦੇ ਦਿੱਤਾ ਨਾ ਸੰਕੇਤ, ਮਤ ਪੈਦਾ ਕਰਤੀ, ਉਹ ਮਤ ਵੀ ਅਧੂਰੀ ਹੋ ਜੂਗੀ। ਅਧੂਰੀ ਬੁੱਧ ਨਾਲ ਮੱਤਾਂ ਬਣਾਤੀਆਂ, ਉਹ ਮਨ ਮੱਤਾਂ ਕਹਾਈਆਂ ਨੇ। ਫਿਰ
ਅੱਛਾ, ਆਹ ਸੁੱਤ ਮਗਲਾਈ ਆਪਣੀ ਮਾਂ ਹੈ।
ਜਿਆਦਾ ਉਹ ਕਹਿੰਦਾ ਨਾ ਕੋਈ ਬਹੁਤ ਕੁਝ ਪੜ੍ਹ ਲਿਆ, ਹੁਣ ਨਹੀਂ, ਹੋਰ ਨਹੀਂ ਪੜ੍ਹਨਾ, ਬਸ ਅੰਦਰਲੇ ਨੇ ਕਹਿਤਾ ਬੁੱਧ ਨੂੰ ਵੀ ਹੋਰ ਨਹੀਂ ਲੋੜ ਹੈ।
ਵੀ ਹੋਰ ਨਹੀਂ ਲੋੜ ਹੈ,
ਉਦੋਂ ਜਿਹੜੀ ਕਿਤਾਬ ਲਿਖੂਗਾ ਉਹ ਤਾਂ ਫਸਾਉਣ ਵਾਲੀ ਲਿਖੂ ਫਿਰ ਲੋਕਾਂ ਨੂੰ। ਤਾਂ ਕਹਿੰਦਾ ਲੋੜ ਹੀ ਨਹੀਂ, ਉਹ ਤਾਂ ਉਹ ਤਾਂ ਕੰਮ ਛਡਾਤਾ, ਬੁੱਧੀ ਤਾਂ ਕੰਮ ਛਡਾਤਾ। ਉਹਨੂੰ ਭੁੱਖ ਨਹੀਂ ਰਹੀ ਅੰਦਰਲੇ ਨੂੰ, ਭੁੱਖ ਅੰਦਰਲੇ ਨੂੰ ਨਹੀਂ ਰਹੀ। ਬੁੱਧੀ ਕੀ ਕਰੇ? ਉਹ ਕਹਿੰਦੀ ਹੈ ਜੈ ਤਾਂ ਜਿਵੇਂ ਤੈਂ ਲਾਈ, ਜਿੱਧਰ ਤੈਂ ਲਾਈ ਉੱਧਰ ਮੈਂ ਲੱਗੀ। ਜਾਂ ਤੈਂ ਕਿਹਾ ਮੈਨੂੰ ਭੁੱਖ ਹੀ ਨਹੀਂ,
ਭੁੱਖੇ ਨਹੀਂ।
ਮੈਨੂੰ ਕੀ ਲੋੜ ਪਈ ਸੀ?
ਆ ਬੁੱਧੀ ਦਾ ਕੰਮ ਲਾਉਂਦਾ ਅੰਦਰਲਾ, ਬੁੱਧੀ ਨੂੰ ਮਿਹਨਤ ਕਰਨੀ ਪੈਂਦੀ ਹੈ।
ਹਾਂ, ਬੁੱਧੀ ਨੂੰ ਅੰਦਰਲਾ ਲਾਉਂਦਾ ਕੰਮ, ਮਸਲਾ ਵੀ ਉਹਦਾ, ਲੋੜ ਵੀ ਉਹਦੀ ਹੈ, ਕੰਮ ਵੀ ਉਹ ਲਾਉਂਦਾ।
ਸਟੱਡੀ
ਜੋ ਕੰਮੇ ਨਹੀਂ ਲਾਉਂਦਾ ਤੇ ਕਸੂਰ ਕਿਹਦਾ ਫਿਰ? ਇਸ ਕਰਕੇ ਕਹਿੰਦੇ ਨੇ ਤੂੰ ਕਿਸੇ ਨੂੰ ਕਹਿਣ ਜੋਗਾ ਨਹੀਂ ਕੁਛ ਹੈਗਾ। ਉਹ ਕਹਿੰਦੇ ਕਦ ਤੱਕ ਕਰਮ ਕਮਾਵਣੇ, ਕਦ ਤੱਕ ਤਾਂ ਕਰਮ ਕਮਾਉਣੇ ਨੇ ਬਈ, ਚੰਗੇ ਮਾੜੇ, ਚੰਗੇ ਮਾੜੇ ਕਰਮਾਂ 'ਚ ਉਹਨੇ ਲਾਇਆ ਬੁੱਧੀ ਨੂੰ ਆਪਣੀ ਨੂੰ। ਦੋਸ਼ ਨਾ ਕਾਹੂ ਜੋਗ, ਤੂੰ ਕਿਹਨੂੰ ਦੋਸ਼ ਦੇਂਗਾ? ਤਾਂ ਆਪਣੀ ਬੁੱਧੀ ਨੂੰ ਆਪ ਲਾਇਆ। ਪਰਮੇਸ਼ਰ ਤੇ ਭੁੱਲਿਆ ਤੂੰ, ਪਰਮੇਸ਼ਰ ਨੂੰ ਤਾਂ ਭੁੱਲ ਗਿਆ। ਪਰਮੇਸ਼ਰ ਵੱਲ ਜਾਣਾ ਤਾਂ ਉਹ ਤਾਂ ਛੱਡਤਾ, ਤਾਂ ਸੰਸਾਰ ਦੀ ਇੱਜ਼ਤ ਵੱਲ ਪੈ ਗਿਆ, ਪਰਮੇਸ਼ਰ ਦਾ ਦੁਆਰਾ ਛੱਡਤਾ, ਸੰਸਾਰ ਦੀ ਇੱਜ਼ਤ ਵੱਲ ਪੈ ਗਿਆ। ਸੰਸਾਰ 'ਚ ਮੇਰੀ ਇੱਜ਼ਤ ਹੋਵੇ, ਮੇਰਾ ਨਾਮ ਹੋਵੇ, ਕੁਝ ਵੀ ਹੋਵੇ, ਪਰਮੇਸ਼ਰ ਤੇ ਭੁੱਲਿਆ। ਉਹ ਜਿਹੜਾ ਪਰਮੇਸ਼ਰ ਦਾ ਟਾਰਗੇਟ ਬਣਾਇਆ ਸੀ ਉਹ ਅਵਸਥਾ ਦਾ, ਉਹ ਭੁੱਲ ਗਿਆ। ਵਿਆਪਣ ਥੱਲੇ ਰੋਗ ਰੋਗ ਫੇਰ ਖੜੇ ਹੋ ਗਏ। ਹਾਂਜੀ,
ਕਹੂੰ ਬ੍ਰਹਮ ਬਾਦ ਕਹੂੰ ਵਿਦਿਆ ਕੋ ਵਿਖਾਦ।
ਕਹੂੰ ਬ੍ਰਹਮ ਬਾਦ, ਦੇਖੋ ਬ੍ਰਹਮ ਬਾਦ ਲਫ਼ਜ਼ ਨਹੀਂ ਆਇਆ ਹੋਇਆ ਦੇ ਵਿੱਚ,
ਨਹੀਂ।
ਬ੍ਰਹਮ ਬਾਦ ਕਿਤੇ ਨਹੀਂ ਆਇਆ ਹੋਇਆ ਲਫ਼ਜ਼। ਬ੍ਰਹਮ ਨੂੰ ਸ੍ਰੇਸ਼ਟ ਮੰਨਿਆ ਹੋਇਆ ਉੱਥੇ, ਇੱਥੇ ਬ੍ਰਹਮ ਨੂੰ ਬਾਦ ਦੇ ਵਿੱਚ ਕਰਤਾ ਚੱਕ ਕੇ।
ਬਾਤ ਕਰੋ।
ਬਾਦ ਬਾਦ
ਵਾਦ ਵਿਵਾਦ ਝਗੜਾ।
ਝਗੜਾ ਬਾਦ ਨੂੰ ਝਗੜਾ ਕਹਿੰਦੇ।
ਝਗੜੇ ਚ
ਝਗੜੇ ਦੇ ਵਿੱਚ ਹੀ ਹੈ। ਇੱਥੇ ਝਗੜਾ ਸੰਸਾਰ ਹੈ, ਝਗੜੇ ਉੱਥੇ ਝਗੜਾ ਕਰਕੇ ਹੀ ਆਇਆ ਹੋਇਆ। ਹੋਰ ਕਾਹਦੇ ਆਇਆ?
ਹਾਂ, ਬ੍ਰਹਮ ਝਗੜਾ ਕਰਕੇ
ਸਾਰੇ ਝਗੜੇ ਵਾਲੇ ਨੇ, ਝਗੜੇ ਵਾਲੇ ਇੱਥੇ ਕਰਤੇ ਜੇਲ੍ਹ ਚ ਵੀ, ਇੱਥੇ ਝਗੜ ਲਓ ਭਾਈ।
ਝਗੜਾਲੂ।
ਹਾਂ, ਹੋਰ ਕੌਣ ਨੇ?
ਬਣ ਗਏ।
ਕਹੂੰ ਵਿਦਿਆ ਕੋ ਵਿਖਾਦ।
ਹਾਂ, ਝਗੜਾਲੂ ਸੀਗਾ ਲਾਲੂ।
ਇਹ ਲਾਲੂ ਬਣ ਗਿਆ ਝਗੜਾਲੂ।
ਹਾਂ, ਲਾਲੀ ਮੇਰੇ ਲਾਲ ਕੀ ਲਾਲੂ ਤੇ।